ਲਓ 11, 10।
ਜਿਹੜਾ ਬੰਦਾ ਸਰਕਾਰ ਦੇ ਕੰਮਾਂ ਤੋਂ ਦੁਖੀ ਆ, ਉਹ ਸਾਡੇ ਨਾਲ ਰਲੇ, ਉਹਨੂੰ ਸੁੱਖ ਦਿੱਤੇ ਜਾਣ।
ਓ ਵਾਹ ਤੇਰੇ ਰੋਹਿਤ, ਫੇਰ ਕਰ ਗਿਆ ਕਮਾਲ। ਲੈ ਵੀ ਇੱਕ ਪਾਸੇ ਲਾਸਟ ਤੇ ਦੂਸਰੇ ਪਾਸੇ ਉਧਰੋਂ ਪ੍ਰੈਸ ਰਿਪੋਰਟਰ ਸਾਹਿਬ ਵੀ ਪਹੁੰਚੇ, ਬਹੁਤ ਬੜਾ ਧੰਨਵਾਦ।
ਮੇਰਾ ਨਾਮ ਸਤਿੰਦਰ ਸਿੰਘ ਜੀ।
ਇਸ ਪਿੰਡ ਦਾ ਨਾਮ ਜਿੱਥੇ ਬਾਸਕਟਬਾਲ ਤੇ ਛਿੰਝ ਮੇਲਾ
ਵਾਲੀਬਾਲ ਤੇ ਕਬੱਡੀ ਦਾ ਟੂਰਨਾਮੈਂਟ ਹੈ ਜੀ ਤੀਜਾ, ਬਾਬਾ ਹਰਨਾਮ ਸਿੰਘ ਦੀ ਬਰਸੀ ਦੇ ਸੰਬੰਧ ਵਿੱਚ ਅਸੀਂ ਹਰ ਸਾਲ ਕਰਾਉਂਦੇ ਆ ਜੀ। ਤੇ ਆਪਣੇ ਪਿੰਡ ਦੀ ਪੰਚਾਇਤ ਵੱਲੋਂ, NRI ਵੀਰਾਂ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ, ਸਾਰਿਆਂ ਦੇ ਸਹਿਯੋਗ ਨਾਲ ਇਹ ਟੂਰਨਾਮੈਂਟ ਹੁੰਦਾ ਹੈ ਜੀ।
ਕਿੰਨਵਾਂ ਟੂਰਨਾਮੈਂਟ ਹੈ ਅੱਜ ਦਾ?
ਇਹ ਤੀਜਾ ਟੂਰਨਾਮੈਂਟ ਹੈ ਜੀ।
ਇਸ ਟੂਰਨਾਮੈਂਟ ਜਿਹੜੇ ਪਲੇਅਰ ਕਿੱਥੋਂ ਕਿੱਥੋਂ ਆਏ ਆ?
ਪਲੇਅਰ ਤਾਂ ਅੱਜ ਵਾਲੀਬਾਲ ਦੀਆਂ 16 ਟੀਮਾਂ ਜੀ, ਮੋਹਾਲੀ ਤੋਂ ਵੀ ਆਏ ਆ, ਗੜ੍ਹਸ਼ੰਕਰ ਤੋਂ ਵੀ ਆਏ ਆ, ਕਾਫੀ ਦੂਰੋਂ ਦੂਰੋਂ ਆਈਆਂ, 16 ਟੀਮਾਂ ਐਂਟਰ ਕੀਤੀਆਂ ਸੀ।
ਤੇ ਭਾਜੀ, ਕਿੰਨੇ ਦਿਨ ਚੱਲਿਆ ਟੂਰਨਾਮੈਂਟ?
ਅੱਜ ਵਾਲੀਬਾਲ ਆ ਜੀ, ਕੱਲ੍ਹ ਨੂੰ ਕਬੱਡੀ ਆ ਜੀ।
ਠੀਕ ਹੈ, ਤੇ
ਜਿਹੜਾ ਕਬੱਡੀ ਦਾ ਟੂਰਨਾਮੈਂਟ ਹੋਣਾ ਵਾ, ਉਹਦੇ ਵਿੱਚ ਕਿਹੜੇ ਕਿਹੜੇ ਆ ਰਹੇ ਹੈਗੇ ਜੀ ਕਬੱਡੀ ਵਾਸਤੇ?
ਉਹਦੇ ਵਿੱਚ ਜੀ ਅੱਠ ਅਕੈਡਮੀਆਂ, ਵੱਡੀਆਂ ਕਲੱਬਾਂ ਆ ਰਹੀਆਂ ਜੀ। ਸਰਹਾਲਾ ਰਣੋ ਆ ਰਹੀ ਆ, ਨੰਗਲ ਅੰਬੀਆਂ ਸ਼ਾਹਕੋਟ ਆ ਰਹੀ ਆ, ਸ਼ਕਰਪੁਰ ਆ ਰਹੀ ਆ ਜੀ, ਫਗਵਾੜਾ ਟਾਈਗਰਜ਼ ਆ ਰਹੀ ਆ।
ਇਨਾਮ ਕੀ ਕੀ ਰੱਖੇ ਹੋਏ ਆ?
ਵਾਲੀਬਾਲ ਤੇ ਕਬੱਡੀ ਕੀ ਨਾਮ?
ਵਾਲੀਬਾਲ ਜੀ ਫਸਟ ਹੈਗਾ 31,000, ਸੈਕੰਡ 21,000, ਥਰਡ 15,000 ਤੇ ਫੋਰਥ 11,000 ਜੀ। ਤੇ ਕਬੱਡੀ ਦੇ ਵਿੱਚ ਹੈਗਾ ਫਸਟ ਲੱਖ ਰੁਪਈਆ ਤੇ ਸੈਕੰਡ ਹੈਗਾ ਜੀ 75,000 ਰੁਪਈਆ ਤੇ ਬਾਕੀ ਦੀਆਂ ਛੇ ਟੀਮਾਂ ਨੂੰ ਪਾਰਟੀਸਪੇਟ ਦੇਣਾ ਜੀ 50-50 ਹਜ਼ਾਰ ਰੁਪਈਆ ਜੀ।
ਜਿਹੜੇ ਭਾਈ ਲੋਕੀ ਦੂਰੋਂ ਦੂਰੋਂ ਦੇਖਣ ਆਉਂਦੇ, ਉਹਨਾਂ ਵਾਸਤੇ ਕੀ ਪ੍ਰਬੰਧ ਕੀਤੇ ਗਏ?
ਵੀ ਦੇਖੋ ਜੀ, ਜਿਹੜੇ ਦੂਰੋਂ ਦੂਰੋਂ ਖਿਡਾਰੀ ਵੀਰ ਆਏ ਆ, ਰਹਿਣ ਸਹਿਣ ਦਾ ਸਾਰਾ, ਰਹਿਣ ਸਹਿਣ ਦਾ ਵੀ ਪ੍ਰਬੰਧ ਹੈਗਾ ਆ, ਰੋਟੀ ਪਾਣੀ ਦਾ ਵੀ ਸਾਰਾ ਪ੍ਰਬੰਧ ਹੈਗਾ ਆ, ਸਾਰੇ ਜੋ ਮੈਡੀਕਲ ਸਹੂਲਤ ਸਭ ਕੁਝ ਹੈਗਾ ਜੀ।
ਨੌਜਵਾਨਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਲਈ ਤਾਂ ਟੂਰਨਾਮੈਂਟ ਕਰਾਉਂਦੇ ਆ ਜੀ। ਤੁਹਾਨੂੰ ਪਤਾ ਪੰਜਾਬ ਦੇ ਜਿਹੜੇ ਹਾਲਾਤ ਆ ਜੀ, ਉਹ ਕਿੱਦਾਂ ਦੇ ਹੈਗੇ ਆ। ਅਸੀਂ ਤਾਂ ਨੌਜਵਾਨਾਂ ਲਈ ਕਰਾਉਂਦੇ ਆ ਵੀ ਉਹ ਨਸ਼ੇ ਤੋਂ ਰਹਿਤ ਰਹਿਣ ਤੇ ਆਪਣੀ ਵਧੀਆ ਸਿਹਤ ਤੇ ਸਮਾਜ ਨੂੰ ਵਧੀਆ ਪਾਸੇ ਨੂੰ ਲੈ ਕੇ ਜਾਣ।
ਕਿੰਨੇ ਦਿਨ ਦੇ ਟੂਰਨਾਮੈਂਟ ਹੈਗੇ ਸਰ?
ਆਪਣਾ 2 ਦਿਨ ਦਾ ਟੂਰਨਾਮੈਂਟ ਹੈ ਜੀ।
ਜਿਹੜੀ ਡੇਟ ਇਹ ਚੱਲ ਰਹੀ ਹੈ, 18 ਤਰੀਕ ਹੈ, ਕੱਲ 19 ਤਰੀਕ ਹੈ।
ਹਾਂਜੀ।
ਇਹ ਡੇਟ ਹਰ ਸਾਲ ਫਿਕਸ ਰਹਿੰਦੀ ਹੈ?
ਹਾਂਜੀ, ਫਿਕਸ ਹੀ ਹੁੰਦੀ ਆ ਜੀ।
ਠੀਕ ਹੈ ਜੀ, ਹੋਰ ਆਪਣਾ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਇਹੀ ਦੇਣਾ ਚਾਹੁੰਦੇ ਆ ਜੀ, ਸਾਰੇ ਨੌਜਵਾਨਾਂ ਨੂੰ ਇਹ ਦੇਣਾ ਚਾਹੁੰਦੇ ਆ ਵੀ ਤੁਸੀਂ ਮਿਹਨਤ ਕਰੋ, ਵਾਲੀਬਾਲ, ਕਬੱਡੀ, ਫੁੱਟਬਾਲ, ਜਿੰਮਾਂ ਵੱਲ ਧਿਆਨ ਦਿਓ। ਨਸ਼ਿਆਂ ਦੇ ਵਿੱਚ ਕੁਛ ਨਹੀਂ ਰੱਖਿਆ। ਆਪਣੀ ਚੰਗੀ ਸਿਹਤ ਨਾਲ ਚੰਗੀਆਂ ਨੌਕਰੀਆਂ ਮਿਲਦੀਆਂ ਜੀ, ਤੇ ਤੁਸੀਂ ਚੰਗੇ ਪਲੇਅਰ ਆ ਤੇ ਚੰਗੀਆਂ ਨੌਕਰੀਆਂ ਮਿਲਦੀਆਂ ਤੇ ਆਪਣੇ ਪਰਿਵਾਰ ਦਾ ਵਧੀਆ ਚੱਲ ਜਾਂਦਾ ਜੀ।
ਠੀਕ ਹੈ ਸਰ।
ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਜਸਕੋਮਲ ਸਿੰਘ ਹੈ ਜੀ, ਮੈਂ ਕੈਲੀਫੋਰਨੀਆ ਤੋਂ ਆਇਆ ਜੀ। ਸਾਡੇ ਪਿੰਡ ਦਾ ਇਹ ਤੀਸਰਾ ਟੂਰਨਾਮੈਂਟ ਹੈ ਜੀ। ਅਸੀਂ ਹਰੇਕ ਸਾਲ ਬਾਬਾ ਜੀ ਦੀ ਬਰਸੀ ਦੇ, ਸੰਤ ਬਾਬਾ ਹਰਨਾਮ ਸਾਹਿਬ ਜੀ, ਸੰਤ ਬਾਬਾ ਨਿਹਾਲ। ਸਾਨੂੰ ਪਿੰਡ ਦਾ ਸ਼ੌਕ ਹੈ ਜੀ। ਬਾਹਰਲੇ ਜਿੰਨੇ NRI ਆ, ਸਾਡੇ ਹਰੇਕ ਸਾਲ 10-15 ਜਣੇ ਅਸੀਂ ਆਉਂਦੇ ਆ ਤੇ ਹਰੇਕ ਸਾਲ ਆਪਾਂ ਟੂਰਨਾਮੈਂਟ ਕਰਾਉਂਦੇ ਆ ਜੀ। ਤੇ ਆਲੇ ਦੁਆਲੇ ਦੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਹੁੰਮ ਹੁਮਾ ਕੇ ਸਾਡੇ ਟੂਰਨਾਮੈਂਟ ਤੇ ਪਹੁੰਚਣ ਤੇ ਰੌਣਕਾਂ ਵਧਾਉਣ ਜੀ।
ਜਿਹੜੇ ਭਾਜੀ ਬੱਚੇ ਨੌਜਵਾਨ ਬੱਚੇ ਨਸ਼ਿਆਂ ਨੂੰ ਦੇ ਉਹਨਾਂ ਨੂੰ ਕੀ ਮੈਸੇਜ?
ਨਸ਼ੇ ਦੇ ਕੋਹੜ ਆ ਜੀ, ਪੰਜਾਬ ਦੀ ਤਰਾਸਦੀ ਆ ਸਾਡੇ ਦੀ ਇਹ, ਪਰ ਅਸੀਂ ਪਿੰਡ ਵੱਲੋਂ ਸਾਡੇ ਪੁਰਜ਼ੋਰ ਅਪੀਲ ਆ ਬਈ ਨਸ਼ੇ ਛੱਡਣ ਤੇ ਖੇਡਣ ਨਾ ਜਾਣ ਜੀ। ਠੀਕ ਹੈ, thank you.
ਹਾਂਜੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਨਗਰ ਨਿਵਾਸੀ ਤੇ ਚੈਨਲ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਜੋ ਕਿ ਸਾਡੇ ਪਿੰਡ ਆ ਕੇ ਆਪਣੇ ਜੋ ਪ੍ਰੋਗਰਾਮ ਹੋ ਰਿਹਾ ਇਹਨੂੰ ਕੈਪਚਰ ਕੀਤਾ ਹੈ। ਦੂਜੀ ਗੱਲ, ਅੱਜ ਵਾਲੀਬਾਲ ਦੇ ਮੈਚ ਹੋ ਰਹੇ ਆ। ਇਸੇ ਤਰ੍ਹਾਂ ਕੱਲ ਨੂੰ ਆਪਣੇ ਕਬੱਡੀਆਂ ਦੇ ਮੈਚ, ਇੰਟਰਨੈਸ਼ਨਲ ਕਲੱਬਾਂ ਦੇ ਮੈਚ ਹੋਣਗੇ, ਜਿਨ੍ਹਾਂ ਦਾ ਇਨਾਮ ਕਬੱਡੀਆਂ ਦਾ ਆਪਣਾ ਪਹਿਲਾ ਇਨਾਮ ਹੈਗਾ 1 ਲੱਖ ਰੁਪਈਆ ਤੇ ਦੂਜਾ ਇਨਾਮ ਹੈਗਾ ਆ 75,000 ਰੁਪਈਆ ਤੇ ਬੈਸਟ ਜਾਫੀ ਤੇ ਬੈਸਟ ਰੇਡਰ ਨੂੰ ਆਪਣੇ 31-31 ਹਜ਼ਾਰ ਰੁਪਈਆ ਦਿੱਤਾ ਜਾਵੇਗਾ। ਤੇ ਇਸੇ ਤਰ੍ਹਾਂ ਰੱਸਾ ਕੱਸੀ ਦਾ ਵੀ ਮੁਕਾਬਲਾ ਕਰਾਇਆ ਜਾਵੇਗਾ, ਸ਼ੋਅ ਮੈਚ ਕਰਾਇਆ ਜਾਵੇਗਾ।
ਭਾਈ, ਕਿੰਨੇ ਦਿਨ ਦਾ ਟੂਰਨਾਮੈਂਟ?
ਇਹ ਆਪਣੇ ਟੂਰਨਾਮੈਂਟ 2 ਦਿਨ ਦਾ ਹੀ, ਆਪਣੇ 18 ਤਰੀਕ ਨੂੰ ਹੀ ਆਪਣੇ ਵਾਲੀਬਾਲ ਦੇ ਮੈਚ ਤੇ 19 ਤਰੀਕ ਨੂੰ ਆਪਣੇ ਹੈਗੇ ਆ ਜੀ ਉਹ ਕਬੱਡੀਆਂ ਦੇ ਮੈਚ।
ਭਾਈ, ਇਸ ਟੂਰਨਾਮੈਂਟ 'ਤੇ NRI ਵੀਰਾਂ ਦਾ ਕਾਫੀ ਸਹਿਯੋਗ ਹੋਣਾ?
ਹਾਂਜੀ ਵੀਰੇ, ਇਸ ਟੂਰਨਾਮੈਂਟ ਦੇ ਵਿੱਚ NRI ਵੀਰ ਤੇ ਪਿੰਡ ਵਾਲੇ ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਦੇ ਨਾਲ ਹੀ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਤੇ ਪਿੰਡ ਦੀ ਪੰਚਾਇਤ ਦਾ, ਹਨਾ। ਤੇ ਹੋਰ ਇਸ ਨੂੰ ਮੈਸੇਜ ਇਹੋ ਹੀ ਆ ਵੀ ਨਸ਼ਿਆਂ ਨੂੰ ਛੱਡ ਕੇ ਆਪਣੇ ਜਿੰਨੇ ਵੀ ਯੂਥ ਆ, ਗੇਮ ਦੇ ਨਾਲ ਜੁੜਨ, ਹਨਾ। ਤੇ ਇਹੋ ਸਾਡਾ ਤੀਜਾ ਟੂਰਨਾਮੈਂਟ ਆ। ਸਾਡਾ ਉਪਰਾਲਾ ਵੀ ਹਰੇਕ ਸਾਲ ਦੀ ਸਾਲ ਅਸੀਂ ਵਧੀਆ ਟੂਰਨਾਮੈਂਟ ਕਰਾਈਏ ਤਾਂ ਜੋ ਆਉਣ ਵਾਲੇ ਜਵਾਕਾਂ ਨੂੰ ਸੇਧ ਮਿਲੇ, ਤਾਂ ਜੋ ਸਾਰੇ ਜਵਾਕ, ਹਨਾ, ਗੇਮਾਂ ਦੇ ਵੱਲ ਨੂੰ ਹੋਣ। ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਇਨਾਮ ਕੀ ਕੀ ਰੱਖੇ ਗਏ? ਪ੍ਰਾਈਜ਼?
ਪ੍ਰਾਈਜ਼ ਇਹ ਆਪਣੇ ਕਬੱਡੀ ਦੇ ਵਿੱਚ 1 ਲੱਖ ਰੁਪਈਆ ਫਸਟ ਨੂੰ ਆ ਤੇ ਸੈਕਿੰਡ ਹੈਗਾ ਆ ਆਪਣੇ ਦੂਜਾ 75,000 ਰੁਪਈਆ ਤੇ ਵਾਲੀਬਾਲ ਦੇ ਆਪਣੇ ਚਾਰ ਨਾਮ 31,000 ਆ, ਦੂਜਾ 21,000, 15,000 ਤੇ 11,000 ਰੁਪਈਆ ਆ।
ਅਰਜੀਤ ਅੰਕ ਜੋੜੂਗਾ ਆਪਣੀ ਟੀਮ ਲਈ ਤੇ ਸਰਵਿਸ ਤੇ ਰਾਣਾ ਬੀਣੀਆਂ ਦੀ ਧਰਤੀ ਦਾ ਖਿਡਾਰੀ। ਪਿੰਡ ਪੱਧਰ ਦੀਆਂ ਟੀਮਾਂ ਦੋਨੋਂ ਤੇ ਸੁਰਿੰਦਰ ਫੇਰ ਕੱਢ ਕੇ ਨੌਜਵਾਨ ਆਪਣੀ ਟੀਮ ਆਪਣੀ ਖੇਡਣਗੇ ਮੁੰਡੇ। ਲਓ ਸਰਵਿਸ ਫੇਰ ਸਨੀ।
ਵਾਹ ਨਿਤਿਸ਼, ਵਾਹ ਹਾਂ, ਏਦਾਂ।